ਕਿਸਾਨ ਨੇ ਜੋ ਇੱਕ ਜਿਪਸੀ 'ਚ ਆਏ ਨੇ, ਇੱਥੇ ਪਹੁੰਚੇ ਨੇ ਖਾਲਸਾ ਰੈਜਮੈਂਟ, ਤੇ ਉੱਤੇ ਸਲੋਗਨ ਵੀ ਲਿਖੇ ਹੋਏ ਨੇ ਕਾਫੀ, ਝੰਡੇ, ਭਾਰਤ ਦਾ ਝੰਡਾ ਲਗਾਇਆ ਹੋਇਆ, ਯੂਨੀਅਨ ਦਾ ਝੰਡਾ, ਕੇਸਰੀ ਝੰਡਾ, ਸੋ ਸਾਰੇ ਝੰਡੇ ਲਗਾਏ ਹੋਏ ਨੇ। ਆਪਣੀ ਜਿਪਸੀ ਲੈ ਕੇ ਪਹੁੰਚੇ ਨੇ ਅੰਦੋਲਨ 'ਚ। ਦਿੱਲੀ ਕੂਚ ਕਰਨ ਦੀ ਪਲੈਨਿੰਗ ਆ ਜੀ, ਫਿਰ ਆਹ ਜਿਪਸੀ ਜਾਊਗੀ ਫਿਰ ਅੱਗੇ ਲੱਗ ਕੇ?
ਅੱਗੇ ਵੀ ਗਈ ਸੀ, ਹੁਣ ਵੀ ਜਾਊਗੀ, ਮੂਹਰੇ ਜਾਊਗੀ ਲਾਲ ਕਿਲੇ ਤੱਕ, ਜੇ ਜਿੱਥੇ ਤੱਕ ਇਹ ਜਾਣਗੇ।
ਠੀਕ ਹੈ,
ਸਿੰਘੂ ਬਾਰਡਰ ਮੈਂ ਸੀਗਾ, 50-50 ਫੁੱਟ ਦੇ ਕੰਟੇਨਰ ਐ ਮਾਰੇ ਚੱਕ ਕੇ, ਜਿਵੇਂ ਕੰਧਾਂ ਐਵੇਂ ਮੈਂ ਧੱਕਾ ਮਾਰਦੇ ਕੇ। ਪਹਿਲਾਂ ਮਰਨ ਕਬੂਲ ਕਰਕੇ ਆਇਆ, ਫਿਰ ਜੀਵਨ ਕੀ ਆਸ।
ਠੀਕ ਹੈ, ਠੀਕ ਹੈ,
ਪਹਿਲਾਂ ਮਰਨ ਵਾਸਤੇ ਆਇਆ ਵੀ ਮਾਰ ਲਾ ਜਾ, ਚੜੀ ਤੋਪ ਚਲਾਣੀ ਚਲਾ ਲੈ। 700 ਮਾਰਿਆ ਤਾਂ ਨਹੀਂ ਰੱਜਿਆ, 7000 ਹੋਰ ਮਾਰ ਦੇ। ਨਾ ਮੋਦੀ ਕੋਲੋਂ ਨਾ ਭਗਵੰਤ ਮਾਨ, ਮੈਂ ਤਾਂ ਕਿਸੇ ਸਰਕਾਰ ਕੋਲ ਡਰਦਾ ਨਹੀਂ। ਮੈਂ ਵੇਟ ਮਾਰਦਾ ਹਾਲੇ ਵੀ, 68 ਸਾਲ ਦੀ ਮੇਰੀ ਉਮਰ ਹੈ, ਕੋਈ ਬੀਬੀ ਸ਼ੀਬੀ ਨੇੜੇ ਹੀ ਨਹੀਂ ਆਉਂਦਾ।
ਠੀਕ ਹੈ। Central Punjab TV ਤੁਸੀਂ ਦੇਖ ਰਹੇ ਹੋ, ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਆਪਣੇ ਬਾਬਾ ਜੀ ਕਿਸਾਨ ਨੇ ਜੋ ਇੱਕ ਜਿਪਸੀ 'ਚ ਆਏ ਨੇ, ਇੱਥੇ ਪਹੁੰਚੇ ਨੇ ਖਾਲਸਾ ਰੈਜਮੈਂਟ, ਤੇ ਉੱਤੇ ਸਲੋਗਨ ਵੀ ਲਿਖੇ ਹੋਏ ਨੇ ਕਾਫੀ, ਝੰਡੇ, ਭਾਰਤ ਦਾ ਝੰਡਾ ਲਗਾਇਆ ਹੋਇਆ, ਯੂਨੀਅਨ ਦਾ ਝੰਡਾ, ਕੇਸਰੀ ਝੰਡਾ, ਸੋ ਸਾਰੇ ਝੰਡੇ ਲਗਾਏ ਹੋਏ ਨੇ। ਆਪਣੀ ਜਿਪਸੀ ਲੈ ਕੇ ਪਹੁੰਚੇ ਨੇ ਅੰਦੋਲਨ 'ਚ। ਆ ਬਾਹਰੋਂ ਮੋਦੀਆ ਦਿੱਲੀ ਆ ਰਹੇ, ਜਾਣੀ ਕਿ ਸਲੋਗਨ ਵੱਖੋ ਵੱਖਰੇ ਲਿਖੇ ਹੋਏ ਨੇ, ਮੋਦੀਆ ਹੁਣ ਭੱਜ ਨਾ ਜਾਈ, ਇੱਥੋਂ ਤੱਕ ਕਹਿ ਰਹੇ ਨੇ। ਬਾਬਾ ਜੀ ਉਰੀ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਰਜਿੰਦਰ ਸਿੰਘ ਬਾਲੀ।
ਅੱਛਾ ਜੀ, ਆਹ ਕਿਸ ਤਰੀਕੇ ਨਾਲ ਜਿਪਸੀ 'ਚ ਆਏ ਹੋ ਤੁਸੀਂ, ਪੂਰੀ ਸਜਾ ਕੇ ਜਿਪਸੀ ਨੂੰ?
ਮੈਂ ਬੇਟਾ ਤੁਸੀਂ ਮੈਨੂੰ ਪਹਿਲਾਂ ਨਹੀਂ ਜਾਣਦੇ, ਮੈਂ ਸਿੰਘੂ ਬਾਰਡਰ ਚਿੱਟੀ ਜਿਪਸੀ ਸੀ, ਉਹ ਪੈਟਰੋਲ ਸੀ, ਡੀਜ਼ਲ ਹੈ।
ਜੀ ਠੀਕ ਹੈ ਜੀ।
ਮੈਂ ਇੱਦਾਂ ਹੀ ਲਿਖਦਾ ਸੀ ਪਹਿਲਾਂ ਵੀ।
ਅੱਛਾ
ਇਹ ਮੈਂ ਵੇਖੋ ਨਾ ਆ ਬਾਹਰ ਮੋਦੀ ਹੋਏ, ਚਲੋ ਇਹ ਨਹੀਂ ਕਹਿੰਦੇ ਦਿੱਲੀ ਆ ਗਏ ਤੇਰੇ ਬਾਪ ਜਵਾਈ, ਕਹਿਣਾ ਹੀ ਇੰਨਾ ਕੋਈ ਨਜਾਇਜ਼ ਕਰਦਾ।
ਜੀ ਜੀ,
ਮੈਂ ਅਸੀਂ ਲੈ ਕੇ ਆਏ ਆ ਸਾਰੇ ਭਾਈ, ਹਿੰਦੂ ਮੁਸਲਿਮ ਸਿੱਖ ਈਸਾਈ।
ਠੀਕ ਹੈ, ਹਾਂ
ਮੋਦੀਆ ਹੁਣ ਭੱਜ ਨਾ ਜਾਈ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਡਾ ਭਾਈਚਾਰਾ ਜਿੰਦਾਬਾਦ।
ਠੀਕ ਹੈ, ਹੂੰ
ਹੁਣ ਖੜ ਜਾ ਮੋਦੀਆ, ਫੇਰ ਦੁਬਾਰਾ ਤੇਰੀ ਸ਼ਾਮਤ ਆਈ।
ਹੂੰ ਠੀਕ ਹੈ। ਬਾਪੂ ਜੀ, ਨਾ ਜਿਪਸੀ ਬਦਲਤੀ ਫਿਰ, ਪਹਿਲਾਂ ਚਿੱਟੀ ਜਿਪਸੀ ਹੁੰਦੀ ਸੀ, ਹੁਣ ਇਹ ਜਿਪਸੀ ਹੈ।
ਇਹ ਮਹਾਰਾਜ ਨੇ ਦੇਤੀ, ਉਹ ਵੀ ਹੈਗੀ ਆ, ਇਹ ਹੁਣੇ ਲਈ ਆ, ਡੀਜ਼ਲ ਇਹ।
ਠੀਕ ਹੈ, ਅੱਛਾ ਠੀਕ ਹੈ, ਓਕੇ,
ਉਹ 100 'ਚ 12 ਚੱਲਦੀ ਏ, 25 27 ਚੱਲਦੀ ਏ।
ਠੀਕ ਹੈ, ਓਕੇ।
ਖਨੌਰੀ ਤੋਂ ਆ ਰਿਹਾ
ਅੱਛਾ, ਖਨੌਰੀ ਵੀ ਲਾ ਕੇ ਆਏ ਹੋ ਡਿਊਟੀ ਆਪਣੀ ਹੈ?
2-3 ਦਿਨ, ਪਰਸੋਂ ਚੌਥੇ ਇੱਥੇ ਹੀ ਸੀ, ਇੱਥੋਂ ਖਨੌਰੀ ਚਲਾ ਗਿਆ ਸੀ।
ਠੀਕ ਹੈ। ਹਾਂ, ਅਸੀਂ ਦੇਖ ਰਹੇ ਹਾਂ ਇੱਕ ਆਹ ਸਲੋਗਨ ਲਿਖਿਆ ਪੰਜਾਬ haryana ਹਾਈ ਕੋਰਟ ਵੱਲੋਂ ਨੋਟਿਸ। ਇਹ ਕਿਹੜੇ ਨੋਟਿਸਾਂ ਦੀ ਗੱਲ ਕਰਦੇ ਹੋ
ਬਈ ਇਹ ਕਿਸੇ ਨੂੰ ਏਸੀ ਮੋਰਚੇ ਦੀ, ਬਈ ਕੋਈ ਕਿਸਾਨ ਕਿਸੇ ਮੋਰਚੇ ਨੂੰ ਰੋਕ ਨਹੀਂ ਸਕਦਾ।
ਜੀ? ਠੀਕ ਹੈ,
ਕੋਈ ਪੰਜਾਬ ਸਰਕਾਰ, haryana ਸਰਕਾਰ, ਸੈਂਟਰ ਸਰਕਾਰ।
ਹੂੰ
haryana ਹਾਈ ਕੋਰਟ ਨੇ ਨੋਟਿਸ ਜਾਰੀ ਕੀਤਾ, ਸੈਂਟਰ ਸਰਕਾਰ ਨੋਟਿਸ ਜਾਰੀ ਕੀਤਾ ਕਿ ਤੁਸੀਂ ਕਿਸਾਨਾਂ ਨੂੰ ਕਿਸੇ ਤਰ੍ਹਾਂ ਨਹੀਂ ਰੋਕ ਸਕਦੇ, ਕਿਉਂਕਿ ਇਹ ਦੇਸ਼ ਦੇ ਹਰ ਕਿਸਾਨ ਦੇ ਵਿਰੋਧ ਪ੍ਰਦਰਸ਼ਨ ਕਰਨ ਦਾ ਪੂਰਾ ਹੱਕ ਹੈ।
ਠੀਕ ਹੈ, ਹੂੰ ਠੀਕ ਹੈ,
ਜੇ ਕੋਈ ਰੋਕੇ ਤਾਂ ਇਹ ਧੱਕਾ ਹੈ ਹੀ ਹੈ, ਸ਼ਰੇਆਮ ਬਦਮਾਸ਼ੀ ਹੈ।
ਹੂੰ ਹੂੰ
ਉੱਥੇ ਹਰਿਆਣੇ 'ਚ ਕਹਿ ਰਹੇ ਬਾਰਡਰਾਂ ਤੇ, ਉਧਰ ਆਪਾਂ ਸੁਣਿਆ
ਹੂੰ ਹੂੰ
ਖਨੌਰੀ ਪਿੰਡਾਂ 'ਚ ਕਹਿ ਰਿਹਾ, ਜਿਹੜਾ ਬੰਦਾ ਟਰੈਕਟਰ ਲੈ ਕੇ ਕਿਸਾਨਾਂ ਨਾਲ ਗਿਆ, ਉਹਦਾ ਟਰੈਕਟਰ ਜ਼ਬਤ, ਉਹਦਾ ਭਰਾ, ਉਹਦੀ ਘਰ ਦੀ ਕੋਈ ਰਿਸ਼ਤੇਦਾਰ ਸਰਕਾਰੀ ਨੌਕਰੀ ਕਰਦਾ ਹੋਊਗਾ, ਬਰਖਾਸਤ।
ਜੀ। ਠੀਕ ਹੈ। ਹੂੰ ਹੂੰ ਹੂੰ
ਸ਼ਰੇਆਮ ਬਦਮਾਸ਼ੀਆਂ ਨਹੀਂ, ਸ਼ਰੇਆਮ ਧੱਕਾ। ਮੈਂ ਤਾਂ ਸਭ ਨੂੰ ਨਾਲ ਲੈ ਕੇ ਚੱਲਿਆ, ਸਾਡੀ ਕਿਹੜੀ ਵੰਡ ਹੈ?
ਹੂੰ ਨਹੀਂ, ਪਰ ਬਾਪੂ ਜੀ, ਮੀਟਿੰਗਾਂ ਹੋ ਰਹੀਆਂ ਨੇ, ਮੀਟਿੰਗ ਕੱਲ ਵੀ ਹੋਈ, ਗੱਲਬਾਤ ਹੋਈ, ਸਰਕਾਰ ਕਹਿੰਦੀ ਹੈ ਪ੍ਰਸਤਾਵ ਲੈ ਕੇ ਆਏ ਆ ਜੀ ਅਸੀਂ।
ਅੱਗੇ ਵਾਹਿਗੁਰੂ ਅੱਗੇ ਵੀ ਸਾਲ ਕੱਢਤੇ, ਸਾਡੇ ਕਿੰਨੇ ਕਿਸਾਨ ਮਾਰਤੇ, 15-15, 20-20 ਦਿਨ ਕੀ ਕੁਝ ਨਹੀਂ ਕਿਹਾ ਸਾਨੂੰ, ਅੱਤਵਾਦੀ, ਵੱਖਵਾਦੀ, ਪਾਕਿਸਤਾਨੀ, ਬਾਹਰੋਂ ਐਡ ਆ ਰਹੀ, ਪੀਜੇ ਖਾਂਦੇ, ਕੀ ਕੋਈ ਤੋਹਮਤਾਂ ਨਹੀਂ ਲਾਈਆਂ।
ਠੀਕ ਹੈ। ਹੂੰ ਹੂੰ ਹੂੰ
ਪਰ ਫਤਿਹ ਮਹਾਰਾਜ ਨੇ ਕਰਤਾ। ਹੁਣ ਵੀ ਸਾਨੂੰ ਮੋਦੀ ਦਾ ਵਿਸ਼ਵਾਸ ਨਹੀਂ ਆ, ਪਰ ਉਸ ਵਾਹਿਗੁਰੂ ਤੇ, ਉਸ ਅੱਲਾ ਤੇ, ਉਸ ਰਾਮ ਤੇ ਹੈ।
ਠੀਕ ਹੈ। ਹੂੰ ਠੀਕ ਹੈ।
ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਹੱਕ ਲੈ ਕੇ ਰਹਾਂਗੇ। ਜਿਹੜੀ ਜੋਬ ਚਾਣੀ ਚਲਾਲੇ, ਪਲਾਸਟਿਕ ਦੀਆਂ ਗੋਲੀਆਂ ਮਾਰਨ ਡਿਆ, ਅਥਰੂ ਗੈਸ ਮਾਰ ਰਿਹਾ, ਪਾਣੀ ਦੀ ਬੁਛਾਰਾਂ 'ਚ ਕੈਮੀਕਲ ਪਾਉਂਦਾ, ਜੋ ਮਰਜ਼ੀ ਕਰ ਲੇ।
ਠੀਕ ਹੈ। ਹੂੰ ਹੂੰ ਹੂੰ
ਇਹ ਮੋਦੀ ਨੂੰ ਪੁਰਾਣਾ ਇਤਿਹਾਸ ਪਤਾ। ਅਸੀਂ ਤਾਂ ਉਹਨਾਂ ਚੋਂ ਜਿਨ੍ਹਾਂ ਨੇ ਤੋਪਾਂ ਦੇ ਮੂੰਹ ਮੋੜੇ।
ਹੂੰ
ਅਸੀਂ ਤਾਂ ਮਰਨ ਪਹਿਲਾਂ ਮਰਨ ਕਬੂਲ ਕਰਕੇ ਆਇਆ, ਫਿਰ ਜੀਵਨ ਕੀ ਆਸ।
ਠੀਕ ਹੈ। ਠੀਕ ਹੈ।
ਪਹਿਲਾਂ ਮਰਨ ਵਾਸਤੇ ਆਇਆ ਵੀ ਮਾਰ ਲਾ ਜਾ।
ਹੂੰ
ਅਸੀਂ ਨਾ ਕਿਸੇ ਪੁਲਿਸ ਨੂੰ ਡਾਂਗ ਮਾਰਨੀ ਆ, ਇਹ ਆਪਣਾ ਮਹਾਰਾਜ ਦਾ ਫੜਿਆ ਜੂੜ ਹੈ, ਨਾ ਡਾਂਗ ਮਾਰਨੀ।
ਹੂੰ
ਉਹ ਸਾਡੇ ਬੱਚੇ ਆ, ਮੁਲਾਜ਼ਮ ਨੇ, ਉਹ ਆਪਣੀ ਕਿਰਤ ਕਰ ਰਹੇ ਆ।
ਹੂੰ ਯਾਨੀ ਕਿ 21 ਫਰਵਰੀ ਨੂੰ ਦਿੱਲੀ ਕੂਚ ਕਰਨ ਦੀ ਪਲੈਨਿੰਗ ਆ ਜੀ, ਫਿਰ ਆਹ ਜਿਪਸੀ ਜਾਊਗੀ ਫਿਰ ਅੱਗੇ ਲੱਗ ਕੇ?
ਅੱਗੇ ਵੀ ਗਈ ਸੀ, ਹੁਣ ਵੀ ਜਾਊਗੀ, ਮੂਹਰੇ ਜਾਊਗੀ ਲਾਲ ਕਿਲੇ ਤੱਕ, ਜੇ ਜਿੱਥੇ ਤੱਕ ਇਹ ਜਾਣਗੇ।
ਠੀਕ ਹੈ। ਠੀਕ ਹੈ।
ਮੇਰਾ ਲਾਲ ਕਿਲੇ ਤਾਂ ਨਿਕਲ ਗਿਆ, ਮੈਂ ਗਿਆ ਹੀ ਦੀਪ ਸਿੱਧੂ ਨਾਲ।
ਜੀ ਜੀ, ਠੀਕ ਹੈ।
ਹਾਂ, ਹੁਣ ਵੀ ਜਾਵਾਂਗੇ ਜਿੱਥੇ ਕਹਿਣਗੇ, ਪਰ ਆਗੂਆਂ ਦੇ ਨਾਲ ਆ।
ਨਹੀਂ, ਹਾਂ, ਠੀਕ ਹੈ।
ਬਾਹਰ ਨਹੀਂ ਚੱਲਾਂਗੇ, ਨਾ ਕਾਨੂੰਨ ਤੋਂ ਬਾਹਰ, ਨਾ ਕਿਸੇ ਦਾਇਰੇ ਤੋਂ ਬਾਹਰ।
ਹਾਂ ਹਾਂ ਹੂੰ
ਜੋ ਸਾਡੇ ਆਗੂ ਕਹਿਣਗੇ ਉਹਨਾਂ ਦੇ ਅੰਦਰ ਰਹਿ ਕੇ ਚੱਲਾਂਗੇ।
ਵੋਟਾਂ ਨੇੜੇ ਨੇ ਕਿ ਚੋਣ ਜਾਬਤਾ ਕਦੋਂ ਵੀ ਲੱਗ ਸਕਦਾ, ਜੇ ਅੱਧ ਵਿਚਾਲੇ ਚੋਣ ਜਾਬਤਾ ਲੱਗ ਗਿਆ ਜੀ, ਕੀ ਮਸਲਾ ਫਿਰ ਹੱਲ ਕਿਵੇਂ ਹੋਣਾ ਇਹ?
ਦੇਖੋ ਜੀ, ਇਹ ਤਾਂ ਉਹਨਾਂ ਨੂੰ ਪਤਾ, ਸਾਨੂੰ ਤਾਂ ਕਹਿਣਗੇ ਜਾਓ, ਬਸ ਅਸੀਂ ਵਗ ਜਾਂਗੇ।
ਠੀਕ
ਚੜੀ ਤੋਪ ਚਾਣੀ ਚਲਾ ਲੈ, 700 ਮਾਰਿਆ ਤਾਂ ਨਹੀਂ ਰੱਜਿਆ, 7000 ਹੋਰ ਮਾਰ ਦੇ, ਕੋਈ ਚਿੰਤਾ ਨਹੀਂ। ਇਹ ਤਾਂ ਸ਼ੁਰੂ ਤੋਂ ਆਦਤਾਂ ਪਈਆਂ ਸਾਡੇ, ਇੰਨੇ ਵੱਡੇ ਵੱਡੇ ਚੜ੍ਹ ਗਏ ਸੁੱਲੀਆਂ ਤੇ ਅਸੀਂ ਕੀ ਚੀਜ਼ ਆ?
ਜੀ। ਠੀਕ ਹੈ।
ਅਸੀਂ ਉਹਨਾਂ ਦੇ ਬੱਚੇ ਆ, ਅਸੀਂ ਨਹੀਂ ਪਰਵਾਹ ਕਰਨੀ, ਅਸੀਂ ਨਹੀਂ ਡਰਨਾ, ਨਾ ਮੋਦੀ ਕੋਲੋਂ, ਨਾ ਭਗਵੰਤ ਮਾਨ।
ਹੂੰ
ਮੈਂ ਤਾਂ ਕਿਸੇ ਸਰਕਾਰ ਕੋਲ ਡਰਦਾ ਨਹੀਂ, ਨਾ ਮੈਂ ਕਿਸੇ ਦਾ ਪ੍ਰਧਾਨ ਆ, ਨਾ ਮੈਂ ਕੋਈ ਯੂਨੀਅਨ ਦਾ ਮੈਂਬਰ ਆ, ਇੱਕ ਸੇਵਾਦਾਰ ਆ।
ਜੀ,
ਮਹਾਰਾਜ ਨੇ ਘੱਲਿਆ, ਇੱਧਰ ਦਾਣਾ ਪਾਣੀ ਹੈਗਾ, ਆ ਗਏ, ਗਾਂਹ ਜਾਉਂਗੇ ਗਾਂਹ।
ਬਿਲਕੁਲ। ਤੁਸੀਂ ਕਿਹਾ ਕਿ ਜਿਪਸੀ ਅੱਗੇ ਲਾ ਲਾਂਗੇ, ਪਰ ਪਹਿਲਾਂ haryana ਬਾਰਡਰ, ਉਸ ਤੋਂ ਬਾਅਦ ਜਿਹੜੇ shambhu border, ਟਿਕਰੀ ਬਾਰਡਰ, ਉੱਥੇ ਦਿੱਲੀ ਪੁਲਿਸ ਬਹੁਤ ਫੋਰਸ ਆ ਜੀ, ਕਿਵੇਂ?
ਫਿਰ ਕਿਹਾ ਪੁਲਿਸ ਲਾਈ ਜਾਣ ਤੇ ਅੱਗੇ ਕਿਹੜੀ ਨਹੀਂ ਸੀ।
ਜੀ। ਹੂੰ
ਸਿੰਘੂ ਬਾਰਡਰ ਮੈਂ ਸੀਗਾ, 50-50 ਫੁੱਟ ਦੇ ਕੰਟੇਨਰ ਐ ਮਾਰੇ ਚੱਕ ਕੇ, ਜਿਵੇਂ ਕੰਧਾਂ ਐਵੇਂ ਮਾਰ ਧੱਕਾ ਮਾਰਦੇ ਕਿਸੇ ਨੂੰ।
ਹੂੰ
ਕੰਟੇਨਰ ਪਏ ਰੇਤਾਂ ਦੇ, ਧੱਕੇ ਮਾਰ ਕੇ ਥੱਲੇ ਖਾਈਆਂ ਸੁੱਟਤੇ।
ਅੱਗੇ 15 ਕਿਲੋਮੀਟਰ ਬਾਅਦ ਜਦੋਂ ਨਰੇਲੇ ਨੂੰ ਘੱਲਦੇ ਸੀ, ਆਈ ਜਾਣਾ ਸੀ ਲਾਲ ਕਿਲੇ ਨੂੰ, ਉੱਥੇ ਕਾਂਡ ਹੋਇਆ, ਉੱਥੇ ਚੰਗੀ ਭੇੜ ਹੋਈ 2-2.5 ਘੰਟੇ।
ਠੀਕ ਹੈ,
ਤੇ ਚਾਹੀਏ ਮੂਵੀਆਂ ਮੇਰੇ ਕੋਲ ਉਹਦੀਆਂ, ਅੱਥਰੂ ਗੈਸ ਵੀ ਚੱਲੀ, ਡਾਂਗ ਵੀ ਚੱਲੀ, ਸਭ ਕੁਝ ਚੱਲਿਆ, ਪਰ ਡਰ ਨਹੀਂ, ਖਾਲਸਾ ਡਰਦਾ ਨਹੀਂ
ਠੀਕ ਹੈ, ਹਾਂ, ਯਾਨੀ ਕਿ ਉਮਰ ਤਾਂ ਬਾਪੂ ਜੀ ਬਹੁਤ ਆ, ਜੋਸ਼ ਜਜ਼ਬਾ ਵੀ ਫਿਰ ਬਹੁਤ ਆ
ਬੇਟਾ। ਤਾਂ ਕਿ ਵਾਹਿਗੁਰੂ ਨੇ ਰੱਖਿਆ ਤਾਂ ਹੀ ਹੈ।
ਜੀ।
ਆ ਤੇਰੇ ਮੋਢੇ ਨਹੀਂ ਹੋਣੇ ਮੇਰੇ, ਦੇਖੀ ਮੈਂ ਵੇਟ ਮਾਰਦਾ ਹਾਲੇ ਵੀ, 68 ਸਾਲ ਦੀ ਮੇਰੀ ਉਮਰ ਹੈ, ਕੋਈ ਬੀਪੀ ਸ਼ੀਪੀ ਨੇੜੇ ਹੀ ਨਹੀਂ ਆਉਂਦਾ।
ਠੀਕ ਹੈ, ਠੀਕ ਹੈ,
ਤੇ ਚੰਗੇ ਪਾਸੇ ਚੱਲਣਾ, ਕੋਈ ਗਲਤ ਸੋਚਣਾ ਨਹੀਂ, ਕਿਸੇ ਧਰਮ ਬਾਰੇ ਮਾੜਾ ਨਹੀਂ ਆਖਣਾ, ਸਭ ਨੂੰ ਨਾਲ ਲੈ ਕੇ ਚੱਲਣਾ, ਕੋਈ ਪਰਵਾਹ ਨਹੀਂ ਕਿਸੇ ਦੀ।
ਠੀਕ ਹੈ, ਠੀਕ ਹੈ, ਠੀਕ ਹੈ,
ਪ੍ਰੈਸ ਵਾਲੇ ਕਹਿੰਦੇ ਜੇ ਤੁਹਾਡੇ ਪਹਿਲਾਂ ਕਹਿੰਦੇ ਸੀ ਵੀ ਤੁਹਾਡੇ ਇਹ ਅਕਾਊਂਟ 'ਚ ਜਾਂ ਇਹ ਕਰਨ, ਮੈਂ ਕਰ ਲੈਣ, ਮੈਂ ਹਜ਼ਾਰਾਂ ਕਰੋੜਾਂ 'ਚ ਰੱਖਿਆ ਹੋਇਆ 2 ਨੰਬਰ ਦਾ ਪੈਸਾ ਲੈ ਜੇ ਮੋਦੀ ਨੂੰ ਚਾਹੀਦਾ, ਪਰ ਆਪਾਂ ਡਰਨਾ ਨਹੀਂ।
ਠੀਕ ਹੈ, ਬਿਲਕੁਲ ਜੀ। ਸੋ ਬਾਪੂ ਜੀ ਆਪਣੀ ਜਿਪਸੀ ਲੈ ਕੇ ਆਏ ਨੇ ਕਿ 21 ਫਰਵਰੀ ਨੂੰ ਜਦੋਂ ਦਿੱਲੀ ਕੂਚ ਕਰਨਾ ਤਾਂ ਮੇਰੀ ਜਿਪਸੀ ਅੱਗੇ ਲੱਗੇਗੀ, ਜਿੱਥੇ ਤੱਕ ਜਾਣਾ, shambhu border ਜਾਣਾ, ਸਿੰਘੂ ਬਾਰਡਰ ਜਾਣਾ, ਜਿਹੜੇ ਵੀ ਬਾਰਡਰਾਂ ਤੇ ਜਾਣਾ, ਇਹ ਜਿਪਸੀ ਅੰਦੋਲਨ ਦੇ ਅੱਗੇ ਹੋਵੇਗੀ, ਪਿੱਛੇ ਟਰਾਲੀਆਂ ਹੋਣਗੀਆਂ। ਤੇ ਲਗਾਤਾਰ ਬਾਪੂ ਜੀ ਦੀ ਏਜ ਬਹੁਤ ਆ, ਪਰ ਜੋਸ਼ ਵੀ ਬਹੁਤ ਜ਼ਿਆਦਾ, ਤੇ ਕਹਿ ਰਹੇ ਨੇ ਕਿ ਸਾਡਾ ਅੰਦੋਲਨ ਆ, ਪ੍ਰੋਟੈਸਟ ਆ, ਪ੍ਰਦਰਸ਼ਨ ਆ, ਇਹ ਲਗਾਤਾਰ ਜਾਰੀ ਰਹਿਣਾ ਜੇਕਰ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.